ਹੈਲੋ, ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਕੀ ਹਾਲ ਚਾਲ? ਵਧੀਆ ਜੀ। ਅੱਜ ਆਪਾਂ ਚੱਲੇ ਆ ਜੀ ਰੋਤਾ। ਰੇੜ ਆਪਾਂ ਜੋੜ ਲਿਆ ਜੀ ਬੁਲਦ ਨਾਲ ਜੀ। ਰੋਤਾ ਆਪਾਂ ਕੱਖ ਵੀ ਵੱਢਣੇ ਆ ਜੀ ਤੇ ਤੁਹਾਨੂੰ ਦਿਖਾਉਂਗੇ ਜੀ ਜਿਹੜੇ ਪੁਰਾਣੇ ਸਮੇਂ ਵਾਲਾ ਹੁੰਦਾ ਤਾ ਜੀ, ਹਲ ਹੁੰਦੇ ਆ, ਸੁਹਾਗੇ ਹੁੰਦੇ ਆ ਜੀ। ਤੁਹਾਨੂੰ ਰੋਤਾ ਆ ਕੇ ਮਿਲਦੇ ਆ ਜੀ ਹੁਣ। ਤੇ ਚੱਲਦੇ ਜੀ ਹੁਣ ਆਪਾਂ ਰੋਤਾ ਜੀ। ਤੇ ਕੋਈ ਦਿਨ ਆਪਾਂ ਭੋਵਾਲ ਵੀ ਜਾਊਂਗੇ ਜੀ, ਫਿਰ ਤੁਹਾਨੂੰ ਭੋਵਾਲ ਵੀ ਜਾ ਕੇ ਦਿਖਾਊਂਗਾ ਜੀ ਜਿਹੜਾ ਪੁਰਾਣਾ ਹੰਟ ਤਾ ਜੀ, ਜਿਹਦੇ ਨੂੰ ਪਾਣੀ ਨਿਕਲੇ ਕਰਦਾ ਤਾ ਜੀ। ਹੁਣ ਜੀ ਆਪਾਂ ਚੱਲਦੇ ਆ ਜੀ ਰੋਤਾ ਤੇ ਆਪਾਂ ਕੱਖ ਵੀ ਲੈ ਕੇ ਆਉਣੇ ਤੇ ਜੀ, ਰੇੜਾ ਵੀ ਆਪਾਂ ਜੋੜ ਲਿਆ ਜੀ ਬੁਲਦ ਨਾਲ। ਲਓ ਜੀ, ਹੁਣ ਆਪਾਂ ਚੱਲਦੇ ਆ ਰੋਤਾ, ਰੋਤਾ ਜਾ ਕੇ ਮਿਲਦੇ ਆ ਜੀ। ਲਓ ਜੀ, ਆ ਰਿਹਾ ਜੀ ਸਾਡਾ ਬੁਲਦ ਤੇ ਚੱਲਦੇ ਜੀ ਹੁਣ ਆਪਾਂ ਰੋਤਾ ਨੂੰ। ਤੇ ਇੱਧਰ ਮਿਲੋ ਬਾਪੂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ, ਕਿੱਥੇ ਚੱਲੇ ਹੁਣ ਆਪਾਂ?
ਹੈ ਜੀ?
ਰੋ ਕਿੱਥੇ ਚੱਲੇ ਆਪਾਂ?
ਰੌਤਾਂ ਨੂੰ, ਰੌਤਾਂ ਕੱਖਾਂ ਨੂੰ।
ਅੱਛਾ, ਰੋਤਾ ਆ ਕੇ ਫਿਰ ਆਪਾਂ ਤੁਹਾਨੂੰ ਦਿਖਾਉਂਗੇ ਜੀ ਪੁਰਾਣੇ ਸਮੇਂ ਵਾਲਾ ਸਮਾਨ ਜੀ। ਚੱਲਦੇ ਹੁਣ ਆਪਾਂ ਰੋਤਾ ਜੀ। ਆ ਪਪੂਲਰ ਲੱਗੇ ਹੋਏ ਜੀ, ਦੇਖੋ ਜੀ। ਆ ਗੰਨਾ ਦੇਖੋ ਜੀ, ਦੇਖੋ ਜੀ ਕਿੰਨੇ ਖੇਤ ਆ ਜੀ ਇੱਧਰਲੀ ਸਾਈਡ ਜੀ, ਦੇਖੋ ਜੀ। ਤੇ ਉਹ ਸਾਹਮਣੇ ਪਈ ਹੈ ਜੀ, ਆ ਗੰਨੇ ਨੂੰ ਮੇੜੇ ਬੰਨ੍ਹਦੇ ਆ ਜੀ ਦੁਬਾਰਾ ਜੀ। ਦੇਖੋ ਜੀ, ਬਸ ਜੀ ਰੋਤਾ ਜੀ ਆਪਾਂ ਪਹੁੰਚਣ ਵਾਲੇ ਆ ਜੀ। ਤੁਹਾਨੂੰ ਰੋਤਾ ਆ ਕੇ ਦਿਖਾਉਂਦੇ ਆ ਜੀ। ਔਰ ਇਹ ਸਾਹਮਣੇ ਪਈ ਹੈ ਜੀ, ਆ ਗੰਨੇ ਨੂੰ ਮੇੜੇ ਬੰਨ੍ਹਦੇ ਆ ਜੀ, ਦੁਬਾਰਾ ਬੰਨ੍ਹਣ ਲੱਗੇ ਆ ਜੀ। ਦੇਖੋ ਜੀ, ਆ ਰਹੀ ਜੀ ਪੁਰਾਣੇ ਸਮੇਂ ਦੀ ਸੁਹਾਗੀ, ਜਿਹਦੇ ਨਾਲ ਖੇਤ ਪੱਧਰਾ ਕਰਦੇ ਤੇ ਜੀ। ਹੁਣ ਤਾਂ ਇਹਦੀ ਜਗ੍ਹਾ ਸੁਹਾਗਾ ਆ ਗਿਆ ਜੀ। ਆ ਪੁਰਾਣੇ ਸਮੇਂ ਦੀ ਤੀ ਸੁਹਾਗੀ ਜੀ। ਤੇ ਬਾਕੀ ਤੁਹਾਨੂੰ ਹੋਰ ਸਮਾਨ ਦਿਖਾਉਂਦੇ ਆ ਜੀ। ਔਰ ਇਹ ਸੁਹਾਗੀ ਇੱਧਰ ਖੜੀ ਜੀ, ਇੱਧਰ ਕੁਲਾੜੀ ਜਿਹਦੇ ਨਾਲ ਗੁੜ ਨਿਕਲਿਆ ਕਰਦਾ ਜੀ, ਪਰ ਹਲੇ ਤਾਂ ਜੀ ਬੰਦ ਆ ਜੀ, ਬਾਅਦ 'ਚ ਖੁੱਲੂਗੀ ਜੀ। ਆ ਰਹੀ ਜੀ ਕੁਲਾੜੀ, ਗੁੜ ਨਿਕਲਿਆ ਕਰਦਾ ਜੀ ਇਹਦੇ ਨਾਲ ਜੀ, ਤੇ ਗੰਨੇ ਦਾ ਰਸ ਵੀ ਨਿਕਲਿਆ ਕਰਦਾ ਜੀ, ਪਰ ਹਲੇ ਤਾਂ ਜੀ ਬੰਦ ਆ ਜੀ। ਬਾਪੂ, ਖੁੱਲ੍ਹੇ ਹੀ ਕਦ ਕਰਦੇ ਆਹ?
ਹੈਂ?
ਆ ਖੁੱਲਦੀ ਕਦ ਆ ਕਲਾੜੀ?
ਕਿਆ ਕਹਿੰਦਾ?
ਕਲਾੜੀ ਖੁੱਲਦੀ ਕਦ ਆ? ਕਲਾੜੀ ਕਦ ਖੁੱਲਦੀ ਆ?
ਖੁੱਲਦੀ ਨਹੀਂ, ਇਹ ਗੁੜ ਪਕਾਉਣੇ ਵਾਲੀ ਆ।
ਅੱਛਾ, ਗੁੜ ਪਕਾਉਣ ਵਾਲੀ।
ਗੁੜ ਪਕਾਉਣੇ ਵਾਲੀ ਆ।
ਆ ਹੈ ਜੀ, ਜਿਹਦੇ 'ਚ ਗੁੜ ਬਣਾਇਆ ਕਰਦੇ ਆ ਜੀ। ਆ ਦੇਖੋ ਜੀ, ਆ ਰਿਹਾ ਜੀ ਕੜਾਹਾ ਜੀ। ਜਾਂ ਗੰਨਾ ਹੋਣਗੇ ਜੀ, ਫੇਰ ਕਲਾੜੀ ਸ਼ੁਰੂ ਹੋਊਗੀ ਜੀ। ਫਿਰ ਉਹਨਾਂ ਕੋਲ ਆਹੀ ਕੜਾਹਾ ਜਿਹਦੇ ਨਾਲ ਉਹ ਬਣਾਇਆ ਕਰਦੇ ਜੀ। ਤੇ ਬਾਕੀ ਸਾਨੂੰ ਹੋਰ ਸਮਾਨ ਦਿਖਾਉਂਦੇ ਆ ਜੀ ਪਿਛਲਾ ਪੁਰਾਣੇ ਸਮੇਂ ਵਾਲਾ। ਜਲਦੀ ਆ ਰਿਹਾ ਸਾਡਾ ਰੇੜਾ, ਆਪਾਂ ਚੱਲਦੇ ਜੀ ਦੂਜੀ ਮੋਟਰ ਪਰ ਨੂੰ ਤੇ ਉੱਥੇ ਆ ਕੇ ਤੁਹਾਨੂੰ ਪੰਜਾਲੀ ਦਿਖਾਉਂਦੇ ਆ ਜੀ, ਹੋਰ ਸਮਾਨ ਦਿਖਾਉਂਦੇ ਆ ਜੀ ਹਾਲ। ਲਓ ਜੀ, ਰੋਤਾ ਪਿੰਡ ਆ ਗਿਆ ਜੀ। ਆ ਰਿਹਾ ਜੀ ਰੋਤਾ ਪਿੰਡ।
ਤੇ ਅੱਗੇ ਮੋਟਰ ਆ ਜੀ, ਉੱਥੇ ਪਿਆ ਜੀ ਸਾਰਾ ਸਮਾਨ, ਦੇਖੋ ਜੀ। ਤੇ ਜੇ ਕੱਲ੍ਹ ਨੂੰ ਟਾਈਮ ਲੱਗੇ ਜੀ ਤਾਂ ਕੱਲ੍ਹ ਨੂੰ ਭੋਵਾਲ ਜਾ ਕੇ ਆਉਂਗੇ ਜੀ, ਨਹੀਂ ਕੋਈ ਹੋਰ ਦਿਨ ਜਾਊਂਗੇ ਜੀ ਭੋਵਾਲ ਪੁਰਾਣਾ ਹੱਟ ਦਿਖਾਉਣ ਵਾਸਤੇ ਜੀ। ਤੇ ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਉਂਦੇ ਆ ਪੁਰਾਣਾ ਸਮਾਨ ਜਿਹਦੇ ਨਾਲ ਖੇਤੀ ਕਰੇ ਕਰਦੇ ਤੇ ਜੀ। ਉਹ ਸਾਹਮਣੇ ਵਾਲੀ ਮੋਟਰ ਮਾ ਪਿਆ ਜੀ, ਉਹ ਵਾਲੀ ਚ ਆ ਜੀ, ਉੱਥੇ ਸਾਨੂੰ ਜਾ ਕੇ ਹੁਣ ਤੁਹਾਨੂੰ ਮਿਲਦੇ ਆ ਜੀ। ਉਹ ਜੀ ਬੋਲਦ ਆ ਗਿਆ ਜੀ ਆਪਣਾ। ਤੇ ਜੀ ਹੁਣ ਆਪਾਂ ਅੰਦਰ ਆ ਕੇ ਤੁਹਾਨੂੰ ਦਿਖਾਉਂਦੇ ਆ ਜੀ ਪੁਰਾਣਾ ਸਮਾਨ ਜੀ। ਆ ਗਿਆ ਜੀ ਬੁਲਦ ਆਪਣਾ। ਤੇ ਉਰੇ ਤੇ ਆਪਾਂ ਕੱਖ ਵੀ ਵੱਢੂਗੇ ਜੀ ਮੈਸਾਂ ਵਾਸਤੇ ਜੀ। ਤੇ ਆ ਗਿਆ ਜੀ ਬੁਲਦ ਆਪਣਾ, ਬੁਲਦ ਆਪਣੇ ਉਰੀ ਖੜਾ ਦੇਣਾ ਜੀ। ਖੇਤ ਵਿੱਚ ਦੇਖੋ ਜੀ ਕਿੰਨਾ ਚਿੱਕੜ ਹੋਇਆ ਹੋਇਆ ਜੀ।
ਉਹ ਮਾਰ।
ਹੁਣ ਤੁਹਾਨੂੰ ਆਪਾਂ ਮੋਟਰ ਤੇ ਅੰਦਰ ਆ ਕੇ ਦਿਖਾਉਂਦੇ ਜੀ। ਜਿੰਦਾ ਲੱਗਿਆ ਨਹੀਂ, ਜਿੰਦਾ ਤਾਂ ਖੁੱਲ੍ਹਾ ਹੀ ਜੀ। ਦੇਖੋ ਜੀ, ਬਾਅਦ ਅੰਦਰ ਆ ਕੇ ਤੁਹਾਨੂੰ ਦਿਖਾਉਂਗੇ ਜੀ ਜਿਹੜਾ ਅੰਦਰ ਸਮਾਨ ਪਿਆ ਜੀ। ਪਹਿਲਾਂ ਇਹਨਾਂ ਵਾਸਤੇ ਕੱਖ ਵੱਢ ਲਈਏ ਜੀ। ਖੇਤ ਵਿੱਚ ਚਿੱਕੜ ਦੇਖੋ ਜੀ ਕਿੰਨਾ ਹੋਇਆ ਜੀ, ਰੇੜਾ ਵੀ ਬਹੁਤ ਔਖਾ ਲੰਘਦਾ ਜੀ ਵਿੱਚ ਤੇ ਜੀ। ਧਾਨ ਲੱਗੇ ਹੋਏ ਦੇਖੋ ਜੀ, ਚੋਚਾ ਦੇਖੋ ਜੀ ਆ ਰਿਹਾ ਜੀ, ਆ ਦੇਖੋ ਜੀ ਚੋਚਾ। ਹਲੋ ਜੀ, ਆਪਣੇ ਖੇਤ ਆਈ ਉਰੇ। ਤੇ ਆ ਮੋਟਰ ਦੇ ਵਿੱਚ ਸਮਾਨ ਪਿਆ ਜੀ ਪੁਰਾਣਾ, ਬਾਅਦ ਤੁਹਾਨੂੰ ਮੋਟਰ ਦੇ ਅੰਦਰ ਆ ਕੇ ਦਿਖਾਉਂਦੇ ਜੀ। ਹਲੋ ਜੀ, ਰੇੜਾ ਆਪਾਂ ਖੜਾਤਾ ਜੀ। ਇੱਧਰ ਕੱਖ ਵੱਢ ਕੇ ਆਪਾਂ ਤੁਹਾਨੂੰ ਮੋਟਰ ਦੇ ਵਿੱਚ ਆ ਕੇ ਦਿਖਾਉਂਦੇ ਆ ਜੀ। ਫਿਰ ਜੀ ਕੱਲ੍ਹ ਨੂੰ ਆਪਾਂ ਭੋਵਾਲ ਜਾਵਾਂਗੇ ਜੀ, ਤੁਹਾਨੂੰ ਫਿਰ ਕੱਲ੍ਹ ਨੂੰ ਭੋਵਾਲ ਜਾ ਕੇ ਹੰਟ ਦਿਖਾਉਂਗੇ ਜੀ। ਹਲੋ ਜੀ, ਹੁਣ ਆਪਾਂ ਕੱਖ ਵੱਢ ਲਏ ਜੀ, ਫਿਰ ਆਪਾਂ ਤੁਹਾਨੂੰ ਮੋਟਰ ਦੇ ਵਿੱਚ ਆ ਕੇ ਦਿਖਾਉਂਦੇ ਆ ਜੀ। ਹਲੋ ਜੀ, ਆਹ ਰੇੜਾ ਖੜਾਤਾ ਜੀ ਆਪਾਂ ਨੇ। ਹੁਣੀ ਹੁਣੀ ਮੀਂਹ ਵੀ ਪੈਣ ਲੱਗਿਆ ਹੋਇਆ ਥੋੜ੍ਹਾ ਜਿਹਾ, ਪਰ ਥੋੜ੍ਹਾ ਜਿਹਾ ਪਿਆ ਤਾਂ ਜੀ ਹਟ ਗਿਆ। ਖੇਤ 'ਚ ਵੀ ਇੰਨਾ ਚਿੱਕੜ ਹੋ ਗਿਆ ਜੀ। ਆਹ ਦੇਖੋ ਜੀ, ਕਰੋ ਜੀ ਚੈੱਕ ਜੀ। ਜੀ ਕੱਖ ਆਪਾਂ ਵੱਢ ਲਿਆ ਜੀ। ਹੁਣ ਜੀ ਆਪਾਂ ਤੁਹਾਨੂੰ ਮੋਟਰ ਦੇ ਵਿੱਚ ਜਾ ਕੇ ਦਿਖਾਉਂਦੇ ਆ ਜੀ। ਉੱਥੇ ਕੋਈ ਵੀ ਆ ਜੀ ਇੱਕ। ਬੱਪੂ ਕੱਖ ਹੋਰ ਵੱਢਣੇ ਆ। ਕੱਖ ਜੀ ਵੱਢ ਲਈ ਆਪਾਂ ਇੰਨੇ ਕੁ ਜੀ। ਹੁਣ ਜੀ ਤੁਹਾਨੂੰ ਮੋਟਰ ਦੇ ਵਿੱਚ ਜਾ ਕੇ ਦਿਖਾਉਂਦੇ ਆ ਜੀ। ਲੋ ਜੀ, ਉੱਥੇ ਕੋਈ ਵੀ ਆ ਜੀ ਇੱਕ, ਕੋਈ ਵੀ ਦਿਖਾਉਂਦੇ ਜੀ ਤੁਹਾਨੂੰ ਆਪਾਂ ਇੱਕ। ਕੱਖ ਵੀ ਵੱਢ ਲਏ ਜੀ ਆਪਾਂ ਜੀ ਹੁਣ। ਤੇ ਫਿਰ ਆਪਾਂ ਘਰ ਨੂੰ ਜਾਵਾਂਗੇ ਜੀ। ਜੇ ਕੱਲ੍ਹ ਨੂੰ ਟਾਈਮ ਲੱਗੇ ਤਾਂ ਕੱਲ੍ਹ ਨੂੰ ਭੋਵਾਲ ਜਾਵਾਂਗੇ ਜੀ, ਨਹੀਂ ਫਿਰ ਕੋਈ ਹੋਰ ਦਿਨ ਜਾਵਾਂਗੇ ਜੀ। ਉਹ ਵਾਲੀ ਮੋਟਰ 'ਤੇ ਸਮਾਨ ਪਿਆ ਜੀ ਪੁਰਾਣਾ ਹੀ ਖੇਤੀ ਵਾਲਾ ਜੀ। ਤੁਹਾਨੂੰ ਮੋਟਰ ਦੇ ਅੰਦਰ ਆ ਕੇ ਦਿਖਾਉਂਦੇ ਆ ਜੀ ਹੁਣ। ਤੇ ਉੱਥੇ ਇੱਕ ਕੋਈ ਵੀ ਆ ਜੀ, ਪਰ ਤੁਹਾਨੂੰ ਕੋਈ ਦਿਖਾ ਦਈਏ ਜੀ। ਚਲੋ ਜੀ, ਆ ਰਿਹਾ ਜੀ ਚਵੱਚਾ ਸਾਡਾ ਜੀ, ਇੰਜਣ ਰਿਹਾ ਜੀ। ਆ ਦੇਖੋ ਜੀ, ਆ ਰਹੀ ਜੀ ਕੋਈ।
ਆ ਦੇਖੋ ਜੀ, ਹੈਗੀ ਪਰ ਥੋੜੀ ਖਾਲੀ ਖਾਲੀ ਹੈ ਜੀ। ਤੁਹਾਨੂੰ ਮੋਟਰ ਦੇ ਵਿੱਚ ਆ ਕੇ ਦਿਖਾਉਂਦੇ ਆ ਜੀ ਆਪਾਂ। ਲਓ ਜੀ, ਆ ਗਏ ਆਪਾਂ ਮੋਟਰ ਦੇ ਵਿੱਚ। ਲਓ ਜੀ, ਆ ਰਿਹਾ ਜੀ ਬੋਲਦਾਂ ਵਾਲਾ ਹਲ ਜੀ, ਪੁਰਾਣੇ ਸਮੇਂ ਵਾਲਾ ਜੀ। ਪਰ ਇਹਦਾ ਡੰਡਾ ਉਰੇ ਤੇ ਹੀ ਟੁੱਟਿਆ ਹੋਇਆ ਜੀ, ਬੋਲਦ ਨਾਲ ਜੁੜੇ ਕੇ ਬਾਏ ਕਰ ਦਿੱਤਾ ਜੀ ਆਹ। ਆ ਦੇਖੋ ਜੀ, ਹਲੇ ਹੋਰ ਵੀ ਸਮਾਨ ਆ ਜੀ, ਪੰਜਾਲੀ ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਆ ਰਿਹਾ ਜੀ ਪੁਰਾਣਾ ਹਲ, ਪਰ ਹਲ ਤਾਂ ਜੀ ਉਰੇ ਇਹਦਾ ਡੰਡਾ ਟੁੱਟਿਆ ਹੋਇਆ ਜੀ। ਤੁਹਾਨੂੰ ਹੋਰ ਸਮਾਨ ਦਿਖਾਉਂਦੇ ਆ ਜੀ ਹੁਣ ਅਸੀਂ। ਆਏ ਜੀ ਬੋਲਦਾਂ ਵਾਲੀ ਤਰਫਾਲੀ ਜੀ। ਆ ਦੇਖੋ ਜੀ, ਕਰੋ ਜੀ ਚੈੱਕ ਜੀ। ਇਹਦੇ ਨਾਲ ਵੀ ਖੇਤ ਬਾਏ ਕਰਦੇ ਜੀ। ਬੋਲਦ ਵਾਲੀ ਤਰਫਾਲੀ ਹੈ ਜੀ। ਪਹਿਲਾਂ ਸਾਨੂੰ ਹਲ ਦਿਖਾਇਆ ਜੀ, ਹਲੇ ਹੋਰ ਸਮਾਨ ਹੈ ਜੀ। ਲੋ ਯਾਰ, ਇਹੀ ਤਰਫਾਲੀ ਬੋਲਦ ਦੇ ਨਾਲ ਜੋੜ ਕੇ ਇਹਦੇ ਨਾਲ ਖੇਤ ਬਾਏ ਕਰਦੇ ਤੇ ਜੀ। ਆਹ ਦੇਖੋ ਜੀ। ਲਓ ਜੀ, ਅੱਜ ਇੱਕ ਬੋਲਦ ਵਾਲਾ ਹਲ ਬਣਾਇਆ ਹੋਇਆ ਜੀ ਗੰਨਾ ਸੀੜਨੇ ਵਾਸਤੇ ਜੀ। ਆਹ ਦੇਖੋ ਜੀ, ਇੱਕ ਬੋਲਦ ਵਾਲਾ ਹਲ ਜਿਹਦੇ ਨਾਲ ਗੰਨਾ ਸੀਡੇ ਕਰਦੇ ਤੇ ਜੀ। ਆ ਰਿਹਾ ਜੀ ਆਹ ਵਾਲਾ ਜੀ, ਇੰਨਾ ਬੜਾ ਜੀ, ਦੇਖੋ ਜੀ।
ਇੱਥੇ ਹਲਕਾ ਸੇ ਜਾਂਦਾ।
ਇੱਥੇ ਤੇ ਕੋਏ ਕਰਦਾ ਤਾ ਜੀ। ਲਓ ਜੀ, ਕਿੰਨਾ ਬੜਾ ਜੀ, ਜਿਹਨਾਂ ਗੰਨਾ ਸੀਡੇ ਕਰਦੇ ਤੇ ਜੀ। ਸੜਕ ਜੀ ਮੇਨ ਰੋਡ ਚੋਂ ਨਿਕਲਦੀ ਹੈ ਜੀ। ਪਹਿਲਾਂ ਭੋਵਾਲ ਆਉਂਦੀ ਹੈ ਜੀ, ਫਿਰ ਤੋਂ ਫਿਰ ਪਿੰਡ ਰੋਤਾ ਨੂੰ ਜੀ, ਤੇ ਹੁਣ ਜੀ ਆ ਸਿੱਧੀ ਸੁਰਤਾਪੁਰ ਨੂੰ ਜਾਊਂਗੀ ਤੇ ਛੋਟਾ ਸੁਰਤਾਪੁਰ ਜੀ ਤੇ ਮੰਡ ਵਾਲੇ ਗੁਰਦੁਆਰੇ ਚ ਵੀ ਆਉਂਗੀ ਜੀ ਆਹ ਸੜਕ ਜੀ।
ਛੋਟਾ।
ਬਹੁਤ ਬੜੀ ਸੜਕ ਹੈ ਜੀ ਆਹ ਜੀ ਆਲੀ ਜੀ, ਦੇਖੋ ਜੀ। ਉਹ ਕਹਿੰਦੇ ਜੀ ਕਿ ਕੱਲ੍ਹ ਨੂੰ ਸਵੇਰੀਓਂ ਆਪਾਂ ਭੋਵਾਲ ਚੱਲੂਗੇ ਜੀ ਤੇ ਸਵੇਰੀਓਂ ਜਾ ਕੇ ਆਪਾਂ ਹੰਟ ਦਿਖਾਉਂਗੇ ਜੀ, ਜਿਹੜਾ ਬੋਲਦ ਨਾਲ ਘੁੰਮਿਆ ਕਰਦਾ ਤਾ ਜੀ, ਪਾਣੀ ਨਿਕਲ ਕੱਢਣ ਵਾਲਾ ਜੀ, ਭੋਵਾਲ ਜੀ ਉਹ। ਕੱਲ੍ਹ ਨੂੰ ਆਪਾਂ ਸਵੇਰੀਓਂ ਜਾਉਂਗੇ ਜੀ ਭੋਵਾਲ ਤੇ ਭੋਵਾਲ ਜਾ ਕੇ ਤੁਹਾਨੂੰ ਦਿਖਾਉਂਗੇ ਜੀ। ਕੱਖ ਆਪਾਂ ਵੱਢ ਲਿਆ ਜੀ, ਹੁਣ ਜੀ ਆਪਾਂ ਚੱਲਦੇ ਜੀ ਘਰ ਨੂੰ ਜੀ ਤੇ ਕੱਲ੍ਹ ਨੂੰ ਸਾਨੂੰ ਸਵੇਰੇ ਸਵੇਰੀਓਂ ਭੋਵਾਲ ਜਾ ਕੇ ਮਿਲਦੀ ਆ ਜੀ। ਭੋਵਾਲ ਜਾ ਸਾਨੂੰ ਜਾ ਕੇ ਸਵੇਰੀਓਂ ਹੰਟ ਦਿਖਾਉਂਗੇ ਜਿਹੜਾ ਬੋਲਦ ਨਾਲ ਚੱਲਦਾ ਤਾ ਜੀ। ਕੱਖ ਵੀ ਆਪਾਂ ਵੱਢ ਲਿਆ ਜੀ, ਹੁਣ ਜੀ ਆਪਾਂ ਚੱਲਦੇ ਜੀ ਘਰ ਨੂੰ। ਮੱਕੀ ਲੱਗੀ ਹੋਈ ਹੈ ਕਿਸੇ ਦੀ। ਆ ਦੇਖੋ ਜੀ, ਆ ਰਿਹਾ ਸਾਡਾ ਬੋਲਦ ਤੇ ਉਹ ਰਿਹਾ ਸਾਹਮਣੇ ਭੋਵਾਲ ਦਾ ਗੁਰਦੁਆਰਾ ਜੀ। ਉਹ ਦੇਖੋ ਜੀ, ਤੇ ਉਹ ਪਿੱਛੇ ਭੋਵਾਲ ਪਿੰਡ ਪਿੰਡ ਆ ਜੀ। ਆ ਦੇਖੋ ਜੀ, ਹੁਣ ਜੀ ਆਪਾਂ ਚੱਲਦੇ ਆ ਜੀ ਘਰ ਨੂੰ ਜੀ ਤੇ ਘਰ ਆ ਕੇ ਮਿਲਦੇ ਆ ਜੀ। ਲੋ ਜੀ ਮਿੱਤਰੋ ਜੀ, ਹਨੇਰਾ ਹੋ ਗਿਆ ਜੀ। ਇੱਧਰ ਆਸ਼ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਪੱਗ ਤਾਂ ਨਹੀਂ ਬੰਨੀ ਅੱਜ?
ਆ ਯਾਰ, ਮੇਰੇ ਐਲਰਜੀ ਜਿਹੀ ਹੋਣ ਲੱਗ ਗਈ ਸੀ, ਮੈਂ ਤਾਂ ਨਹੀਂ ਬੰਨੀ।
ਅੱਛਾ ਜੀ, ਹੁਣ ਆਪਾਂ ਕਰਦੇ ਜੀ ਵਲੋਗ the and ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਬਾਕੀ ਜਿਹੜਾ ਤੁਹਾਨੂੰ ਅਸੀਂ ਸਮਾਨ ਦਿਖਾਇਆ ਤਾ ਜੀ, ਉਹ ਹਲੇ ਥੋੜ੍ਹਾ ਜਿਹਾ ਸਮਾਨ ਉੱਪਰ ਪਿਆ ਤਾ ਜੀ, ਉਹ ਉਤਾਰਨਾ ਪੈਣਾ ਤਾ ਜੀ। ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਭੋਵਾਲ ਦਿਖਾਉਂਗੇ ਜੀ ਆ ਕੇ ਹੰਟੀ। ਤੇ ਹੁਣ ਆਪਾਂ ਕਰਦੇ ਜੀ ਵਲੋਗ the and ਤੇ ਮਿਲਦੇ ਆ ਕਿਸੇ ਨੈਕਸਟ ਵਲੋਗ 'ਚ। ਸਤਿ ਸ਼੍ਰੀ ਅਕਾਲ ਜੀ, ਓਕੇ ਬਾਈ।
ਬਾਈ।